ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਬਲ ਐਫ ਜੀ ਦੇਸੀ ਚੂਜ਼ਾ, ਅੱਜ ਤਕਰੀਬਨ ਦੇਸੀ ਚੂਜ਼ਾ ਡਬਲ ਐਫ ਜੀ ਵੀਹਵੇਂ ਦਿਨ ਦਾ ਹੋ ਗਿਆ ਹੈ। ਦੇਖੋ ਕਿੱਡੀ ਵਧੀਆ ਗਰੋਥ ਕਰ ਰਿਹਾ ਹੈ ਤੇ ਬਿਮਾਰੀ ਰਹਿਤ ਚੂਜ਼ਾ ਹੈ। ਜਿਹੜੇ ਵੀ ਵੀਰ ਡਬਲ ਐਫ ਜੀ ਜਾਂ ਕੋਈ ਹੋਰ ਬਰੀਡ ਦੇ ਚੂਜ਼ੇ ਪਾਉਂਦੇ ਹਨ ਤਾਂ ਉਹਨਾਂ ਦੇ ਮਨ ਵਿੱਚ ਡਾਊਟ ਰਹਿੰਦਾ ਹੈ। ਉਹਨਾਂ ਵੀਰਾਂ ਨੂੰ ਕੋਈ ਨਹੀਂ ਪਤਾ ਹੁੰਦਾ ਕਿ ਕਿਹੜੀ ਕਿਸਮ ਦਾ ਚੂਜ਼ਾ ਪਾ ਲਈਏ, ਪਰ ਉਹ ਕਿਸੇ ਡੀਲਰ ਤੋਂ ਚੂਜ਼ਾ ਤਾਂ ਮੰਗਵਾ ਲੈਂਦੇ ਹਨ, ਪਰ ਕਈ ਡੀਲਰ ਉਹਨਾਂ ਨੂੰ ਠੱਗ ਵੀ ਲੈਂਦੇ ਹਨ। ਜੇ ਚੂਜ਼ਾ ਉਹਨਾਂ ਡਬਲ ਐਫ ਜੀ ਮੰਗਵਾਉਣਾ ਹੈ ਤਾਂ ਆਰ I R ਦਾ ਚੂਜ਼ਾ ਦੇ ਦਿੰਦੇ ਹਨ, ਜੇ ਆਰ I R ਦਾ ਮੰਗਵਾਉਣਾ ਹੈ ਤਾਂ ਡਬਲ ਐਫ ਜੀ ਚੂਜ਼ਾ ਦੇ ਦਿੰਦੇ ਹਨ। ਅਤੇ ਹੋਰ ਵੀ ਕਾਫੀ ਬਰੀਡਾਂ ਹਨ, ਉਹਨਾਂ ਬਰੀਡਾਂ ਦਾ ਵੀ ਚੂਜ਼ਾ ਲਿਆ ਕੇ ਦਿੰਦੇ ਹਨ। ਪਰ ਜਿਹੜੇ ਮੁਰਗੀ ਪਾਲਣ ਵਾਲੇ ਵੀਰ ਨੂੰ ਪੂਰੀ ਜਾਣਕਾਰੀ ਹੈ, ਉਹ ਹੀ ਇਸ ਬਾਰੇ ਪੂਰਾ ਧਿਆਨ ਦੇ ਸਕਦਾ ਹੈ। ਨਵੇਂ ਵੀਰ ਦੇਖ ਸੋਚ ਕੇ ਕੰਮ ਕਰਨ ਕਿ ਚੂਜ਼ਾ ਸਾਨੂੰ ਕਿਹੜੀ ਬਰੀਡ ਦਾ ਮੰਗਵਾਉਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਮੀਟ ਲਈ ਚੂਜ਼ਾ ਡਬਲ ਐਫ ਜੀ ਵਰਤਿਆ ਜਾਂਦਾ ਹੈ, ਆਰ ਈ ਆਰ ਦਾ ਆਂਡੇ ਲਈ ਵਰਤਿਆ ਜਾਂਦਾ ਹੈ। ਜਿਹੜੇ ਵੀਰ ਆਂਡੇ ਵਾਲਾ ਚੂਜ਼ਾ ਲੈਂਦੇ ਹਨ, ਉਹ ਡਬਲ ਐਫ ਜੀ ਲੈ ਬਹਿੰਦੇ ਹਨ, ਪਰ ਬਾਅਦ 'ਚ ਉਹਨਾਂ ਨੂੰ ਆਂਡੇ ਦੀ ਬਹੁਤ ਮੁਸ਼ਕਲ ਆਉਂਦੀ ਹੈ ਅਤੇ ਆਂਡਾ ਉਹਨਾਂ ਮੁਰਗੀਆਂ ਆਂਡਾ ਨਹੀਂ ਦਿੰਦੀਆਂ ਹੈਗੀਆਂ। ਤਾਂ ਜਿਹੜੇ ਵੀਰ ਡਬਲ ਐਫ ਜੀ ਚੂਜ਼ਾ ਪਾਲਣਾ ਚਾਹੁੰਦੇ ਹਨ ਮੀਟ ਲਈ, ਉਹਨਾਂ ਨੂੰ ਆਰ ਈ ਆਰ ਦਾ ਚੂਜ਼ਾ ਮਿਲ ਜਾਂਦਾ ਹੈ ਅਤੇ ਉਹ ਆਰ ਈ ਆਰ ਦਾ ਚੂਜ਼ਾ ਇੰਨਾ ਵੇਟ ਗੇਨ ਨਹੀਂ ਕਰਦਾ। ਅਤੇ ਜਿਹੜੇ ਵੀਰ ਵੱਢਣ ਟੁੱਕਣ ਵਾਲੇ ਚੂਜ਼ਾ ਖਰੀਦ ਕੇ ਲੈ ਜਾਂਦੇ ਹਨ, ਉਹ ਸਸਤੇ ਭਾਅ 'ਚ ਖਰੀਦ ਕੇ ਲੈ ਜਾਂਦੇ ਹਨ ਅਤੇ ਬਾਅਦ ਵਿੱਚ ਮੁਰਗੀ ਪਾਲਣ ਵਾਲੇ ਵੀਰ ਨੂੰ ਘਾਟਾ ਹੀ ਪੈਂਦਾ ਹੈ। ਅਤੇ ਵੀਰੋ, ਸੋਚ ਸਮਝ ਕੇ ਧਿਆਨ ਨਾਲ ਕੰਮ ਕਰੋ ਜਿਹੜੇ ਵੀ ਵੀਰ ਮੁਰਗੀ ਪਾਲਣ ਦਾ ਕੰਮ ਕਰਨਾ ਚਾਹੁੰਦੇ ਹਨ। ਸਭ ਤੋਂ ਪਹਿਲਾਂ ਚੂਜ਼ੇ ਦੇ ਕਿਸਮਾਂ ਬਾਰੇ ਪਤਾ ਲਗਾ ਲਓ ਕਿ ਚੂਜ਼ਾ ਕਿਹੜੇ ਕਿਹੜੇ ਕੰਮ ਆਉਂਦਾ ਹੈ, ਤਾਂ ਹੀ ਤੁਸੀਂ ਚੂਜ਼ਾ ਪਾਲੋ, ਨਹੀਂ ਤਾਂ ਤੁਸੀਂ ਘਾਟੇ ਵਿੱਚ ਜਾ ਸਕਦੇ ਹੋ। ਇੰਨਾ ਹੀ ਕਹਿਣਾ ਚਾਹੁੰਦਾ ਹਾਂ ਕਿ ਪੂਰੇ ਧਿਆਨ ਨਾਲ ਚੂਜ਼ਾ ਪਾਲੋ। ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।